ਹੀ ਸਾਡਾ ਚਾਚਾ ਪੜਿਆ ਹੀ ਨਹੀਂ, ਪੜਿਆ ਨਹੀਂ।
ਐਮ ਪ੍ਰਾਈਵੇਟ ਸਕੂਲ ਹੈ।
ਹਾਂ, ਪ੍ਰਾਈਵੇਟ ਸਕੂਲ।
ਬਈ ਅੰਗਰੇਜ਼ੀ ਸਕੂਲਾਂ ਦੇ ਜਵਾਕ ਫੋਕਲ ਹੁੰਦੇ ਆ।
ਸਾਡੇ ਫਿਰ ਅਜੇ ਵੀ ਚੋਲ ਚੋਲ ਫਿਰਦੇ ਰਗਾਂ 'ਚ ਹਜੇ ਵੀ।
ਯਾ ਦੇਵੀ ਸਰਵ ਨਮਸਤੇ ਨਮੋ ਨਮः।
ਦੇਖੋ ਟੱਕਾ ਲੱਗ ਰਿਹਾ।
ਉਹ ਸਾਈਕਲ
ਦੇਖੋ ਗਾਇਸ, ਲੱਗਦਾ ਨਾ ਬਾਬਾ ਪੂਰਾ।
ਕੀ ਬਾਈ, ਤੁਹਾਡਾ ਚੈਨਲ ਕਿਹੜਾ ਵਾ? ਟੀਮ ਬੋਏ 94।
ਅੱਛਾ, ਤੇ YouTube ਤੇ?
YouTube ਤੇ ਵੀ ਹੈ, ਇੰਸਟਾ ਤੇ ਵੀ ਹੈ।
ਅੱਛਾ, ਤੇ ਹੁਣੀ ਪਾਉਣ ਲੱਗੇ ਵੀਡੀਓ?
ਹੁਣੇ ਸਟਾਰਟ ਕੀਤਾ ਮੈਂ।
ਚੱਲ ਵਧੀਆ, ਚੱਕ ਦੇ ਲੋਕਾਂ ਦਾ ਬਈ।
ਹਾਂਜੀ। ਉਹ ਐਕਸਪ੍ਰੈਸ਼ਨ ਜਿਹੜੇ ਇਹਦੇ ਕਰਾਉਣੇ ਉਹ ਕਰਦਾ ਨਹੀਂ, ਐਂ ਕਰਨਾ ਇਧਰ,
ਬੜਾ ਬੋਲਦਾ ਉਹਨਾਂ।
ਨਹੀਂ ਹੁੰਦਾ।
ਐਂ ਕਰਨਾ ਐਕਸਪ੍ਰੈਸ਼ਨ,
ਕਿਵੇਂ
ਨਹੀਂ ਨਹੀਂ ਹੁੰਦਾ।
ਐਂ ਐਂ ਕਰਨਾ।
ਆ? ਠੀਕ ਆ।
ਚੱਲ
ਹੋਣਾ ਹੀ ਨਹੀਂ।
ਆਨੂੰ
ਕਰ।
ਸਾਰੇ ਦੇਖਿਆ ਬਾਬਿਆਂ ਨੂੰ ਤੁਰੇ ਹੁੰਦੇ ਆ। ਇੰਨੀ ਚੜਾਈ ਕਰ।
ਉਹਨਾਂ ਦੇ ਐਕਸਪ੍ਰੈਸ਼ਨ ਬਤਾ ਦੇ ਬਾਬੇ।
ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇੜੇ।
ਉਹ ਪੜਿਆ ਲਿਖਿਆ ਬੰਦਾ ਦੱਸ ਦੋ ਗਾਇਸ, ਤੁਹਾਨੂੰ ਪੜਿਆ ਲਿਖਿਆ ਬੰਦਾ ਲੱਗਦਾ ਉਹ ਕਿਸੇ ਪਾਸੋਂ?
ਇਹ ਚੱਕ ਲਿਆ ਉਹਨਾਂ ਦੀ।
ਦੱਸੋ ਆ, ਲੱਗਦਾ ਪੜਿਆ ਲਿਖਿਆ?
ਨਹੀਂ, ਪਤਾ ਤੂੰ ਕਰਨਾ ਕੀ ਹੈ?
ਸੋਨਾ ਮੁੰਡਾ।
ਤੋ ਹੈਲੋ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਤੇ ਅੱਜ ਅਸੀਂ ਬਲੌਗ ਬਣਾਉਣ ਲੱਗੇ ਆ ਤੇ ਮੋਹਿਤ ਬਣੂਗਾ ਬਾਬਾ ਤੇ ਰੋਹਿਤ ਹੋਊਗਾ ਪੜਿਆ ਲਿਖਿਆ ਬੰਦਾ। ਵੀ ਅਸੀਂ ਬਾਬੇ ਵਾਲੀ ਫਨੀ ਵੀਡੀਓ ਬਣਾਉਣੀ ਹੈ ਤੇ ਨਾਲ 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 funny funny blog ਵੀ ਬਣ ਜਾਣਾ। ਤੇ ਤੁਹਾਨੂੰ ਦਿਖਾਉਂਦੇ ਆ, ਤਿਆਰ ਹੋਈ ਜਾਂਦੇ ਉੱਧਰ, ਚੱਲਦੇ ਉਹਨਾਂ ਕੋਲੇ।
ਲੈ
ਤੇ ਸਾਡੇ ਚੈਨਲ ਨੂੰ ਸਪੋਰਟ ਕਰਿਓ ਤੇ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ। Keep support. ਆ ਮੋਹਿਤ ਨਹੀਂ ਕਰ ਰਹੇ ਤਿਆਰੀਆਂ, ਚਾਚਾ ਜੀ ਆ ਰੋਹਿਤ।
ਜੀ।
ਨਹੀਂ, ਤੁਸੀਂ ਇਹਦਾ ਮੂੰਹ ਦੇਖੋ, ਪੈਂਦਾ ਕਿ ਭੁਲੇਖਾ ਨਹੀਂ ਬੰਬ ਦਾ।
ਖੋਰੂ ਪਾ ਦਿਓ ਅੱਜ ਵਾਲੇ ਬਲੌਗ 'ਚ, ਚੰਗਾ।
ਨਹੀਂ, ਇਹਦਾ ਮੂੰਹ ਦੇਖੋ, ਪੈਂਦਾ ਕਿ ਭੁਲੇਖਾ ਨਹੀਂ ਬੰਬ ਦਾ, ਦਿਖਾ।
ਲੱਗਦਾ ਬਾਬਾ ਜੀ।
ਪੂਰਾ ਹੀ ਲੱਗਦਾ ਇਹ ਬਣਨਾ ਇਹਨੇ ਹਜੇ।
ਨਹੀਂ, ਮੂੰਹ ਤੋਂ।
ਕੀਪ ਸਪੋਰਟ ਬਾਈ।
ਲੁੱਕ ਤੇਰੀ ਬਹੁਤ ਘੈਂਟ ਕੋਈ।
ਮੇਰੀ ਲੁੱਕ ਦੱਸ ਯਾਰ।
ਬਈ ਪਹਿਲਾਂ ਕੋਟ ਪਾ।
ਤੂੰ ਜੋਕੀ ਚ ਹੀ ਆ ਗੱਲ।
ਯੋ ਕਹੀ।
ਹੋਰ ਆਉਣਾ ਪੈਂਦਾ ਬਾਈ।
ਕੰਮਾਂ ਉੱਤੇ ਨਿਗਾਹ ਸਾਡੀ ਕਾਰਾਂ ਵਿੱਚ ਨੀ।
ਕੋਟ ਕੂਟ ਲਿਆਣਾ ਸੀ।
ਕਿਉਂ ਵੀ?
ਕੰਮਾਂ ਉੱਤੇ ਨਿਗਾਹ ਸਾਡੀ ਨਾਰਾਂ ਵਿੱਚ ਨੀ, ਬੱਸਾਂ ਵਿੱਚ ਜਾਈਦਾ ਏ ਕਾਰਾਂ
ਬੱਸਾਂ ਵਿੱਚ ਜਾਈਦਾ।
ਕਾ ਤੂੰ ਯਾਰ ਸੱਚ ਬੋਲਿਆ ਕਰੋ, ਕੋਈ ਨਾ ਸੱਚ ਬੋਲ ਦੇ।
ਵਿੱਚ ਨੀ।
ਤੇ ਸੱਚ ਫਿਰ ਅਸੀਂ ਤੁਰ ਕੇ ਇੰਨੇ ਹਾਂ ਬਈ।
ਕਹਿੰਦੇ ਟਰੱਕਾਂ ਤੇ ਗੋਲ ਚੱਕ ਲਾਂ।
ਓਹੋ, ਚੋਲਾ ਕਿੱਧਰ ਗਿਆ ਆਪਣਾ ਦੂਜਾ?
ਹੈਲੋ।
ਹਾਂ, ਬੰਦ ਜਾ ਤੇ ਪਰਨਾ ਟੁੱਟਿਆ ਹੀ ਬੰਦ ਹੀ ਆ, ਫੇਰ ਹੀ ਬਾਬਾ ਲੱਗੂ।
ਫਾਈਨਲੀ ਲੁੱਕ ਗਾਇਸ ਤੁਹਾਨੂੰ ਦਿਖਾਵਾਂਗੇ ਤੇ ਕਮੈਂਟਾਂ 'ਚ ਦੱਸਿਓ ਮੈਂ ਕਿੱਦਾਂ ਦਾ ਲੱਗਦਾ। ਬਾਈ
ਤਿਲਕਾ ਜੇ ਲਾਉਣ ਵਾਲਾ ਹੋਰ ਤਿਲਕ ਲਾ ਕੇ ਲਿਆ ਜਾ।
ਮੈਂ ਹੜ
ਇੱਕ ਲਾ ਲਾ ਚੁੱਲ੍ਹੇ ਚੋਂ।
ਪੱਗ ਵਾਂਗੂ ਨਾ ਬੰਨ ਯਾਰ।
ਕੋਈ ਨਾ ਬਾਬਾ।
ਮੈਂ ਟੁੱਟਿਆ ਜਿਹਾ ਬੰਦ ਜੀ।
ਪੈਂਦਾ ਕਿ ਨਹੀਂ ਜਿਉਣੇ ਮੋੜ ਦਾ ਭੁਲੇਖਾ।
ਜਿਉਣੇ ਮੋੜੀ ਲੱਗਦਾ ਹਜੇ।
ਓਏ ਆ ਗਈ।
ਨਹੀਂ ਯਾਰ, ਮੰਨ ਲਾ ਯਾਰ ਮੈਨੂੰ।
ਗਾਇਸ ਤਿਲਕ ਇੱਧਰ
ਹੁਣ ਮੋਹਿਤ ਦੇ ਤਿਲਕ ਲੱਗੂ ਗੂੜਾ ਜਿਹਾ ਲਾਲ ਲਾਲ।
ਨਾ, ਰੁਕ ਜਾ, ਰੁਕ ਜਾ, ਰੁਕ ਜਾ।
ਆ ਬੰਨ ਲੈਂਦੇ ਆ ਜੀ।
ਮੇਰੇ ਹਿਸਾਬ ਨਾਲ ਦਿਖਣਾ ਹੀ ਨਹੀਂ।
ਚੱਲ ਟੁੱਟਾ ਹੀ ਬੰਨ ਲਾ, ਕੋਈ ਨਾ।
ਓਏ।
ਊਣਾ ਲਾ ਲਈ ਮੋਜ ਦਾ ਦੇਖਣਾ ਹੀ ਨਹੀਂ ਤਿਲਕ। ਦੇਖ ਜੂ, ਦੇਖ ਜੂ।
ਸਹੀ ਗੱਲ ਨਹੀਂ ਦੇਖਣਾ। ਕੋਈ ਨਾ ਓਏ, ਉਹ ਨਹੀਂ ਨਹੀਂ,
ਸਪਰੇਅ ਲਾਉਣੀ ਪੈਣੀ।
ਫੇਰ ਲਵਲੀ ਲਾ ਕੇ
ਦਿਖਾਈ ਮਾੜਾ ਜਿਹਾ।
ਆਇਆ ਸਾਡਾ ਸਕੂਲ ਇੱਧਰ, ਅਸੀਂ ਇੱਥੇ ਪੜ੍ਹਦੇ ਆਂ। ਪਰ ਯਾਰ
ਬਈ 11ਵੀਂ 12ਵੀਂ
ਨਹੀਂ ਪੜਿਆ ਮੈਂ ਯਾਰ, ਐਮ ਪ੍ਰਾਈਵੇਟ ਸਕੂਲ ਹੈ ਸਰ।
ਹੋਰ ਕਤੋਂ ਪੜ੍ਹਿਆ ਹੀ ਨਹੀਂ ਸਾਡਾ ਚਾਚਾ, ਪੜ੍ਹਿਆ ਹੀ ਨਹੀਂ, ਪੜ੍ਹਿਆ ਨਹੀਂ। ਹਾਂ, ਪ੍ਰਾਈਵੇਟ ਸਕੂਲ।
ਬਈ ਅੰਗਰੇਜ਼ੀ ਸਕੂਲਾਂ ਦੇ ਜਵਾਕ
ਸਾਡੇ ਫਿਰ ਅਜੇ ਵੀ
ਲਾਓ
ਫੋਕਲ ਹੁੰਦੇ ਆ।
ਚੋਲ ਚੋਲ ਫਿਰਦੇ ਰਗਾਂ 'ਚ ਹਜੇ
ਟਿਕਾ ਕਰੇ।
ਯਾ ਦੇਵੀ ਸਰਵ ਭੂਤੇਸ਼ੁ ਨਮਸਤਸੈ ਨਮੋ
ਵੀ। ਦੇਖੋ ਟੱਕਾ ਲੱਗ ਰਿਹਾ।
ਓਏ ਆਹ ਨਾ।
ਨਮः। ਉਹ ਸੈਂਕ ਵਜਾ ਦੇ।
ਦੇਖੋ ਗਾਇਸ, ਲੱਗਦਾ ਨਾ ਬਾਬਾ ਪੂਰਾ। ਕਮੈਂਟ ਜ਼ਰੂਰ ਦੱਸਿਓ।
ਓਏ ਓਏ, ਉਹ ਚੀਜ਼ਾਂ ਰਹਿ ਗਈਆਂ।
ਇੱਧਰ ਬਿੱਲੀ ਸੈਂਕ ਸੈਂਕ ਸੁਣਾ ਦੇ।
ਬਿੱਲੀ ਸੈਂਕ ਵਜਾਈ ਜਾਂਦਾ। ਉਹ ਬਾਬਾ, ਬਸ ਬਸ ਬਸ।
ਹਾਂ।
ਝੋਲਾ ਕਿੱਧਰ ਟੰਗ ਲਿਆ ਬਾਬਾ?
ਇੱਕ ਚੀਜ਼ ਦੀ ਕਮੀ ਰਹਿ ਗਈ।
ਨਹੀਂ ਬਈ,
ਕੀ ਰਹਿ ਗਿਆ ਹੁਣ?
ਆਪਣੀ ਕਿੱਟ ਥਰਾ।
ਹੈ ਕੱਟ ਕੱਟ ਬਹੁਤ ਘੈਂਟ।
ਉਹ ਜੱਪ ਖੋਲ ਪਹਿਲਾਂ।
ਉਹ ਮਾਲਾ ਬਾਬਾ ਦੀਆਂ ਮਾਲਾ,
ਬਈ ਇੱਕ ਚੀਜ਼ ਹੋਰ ਰਹਿ ਗਈ।
ਪਾ ਕੇ ਗਲ ਵਿੱਚ ਮਾਲਾ, ਉਹ ਅਰਜਨ ਢਿੱਲੋਂ ਦਾ ਗਾਣਾ,
ਸਾਰਾ ਕੁਛ ਰੱਖੀ ਫਿਰਦੇ ਆ।
ਹਾਂ,
ਪਾ ਕੇ ਗਲ ਵਿੱਚ ਮਾਲਾ ਮੈਂ ਵੀ ਕੋਈ ਬਾਬਾ ਬਣਦਾ।
ਆਹ ਤਾਂ ਪਖੰਡੀ। ਇੱਥੇ ਹੋਣਾ ਮੋਹਿਤ ਦਾ ਸ਼ੂਟ ਇੱਥੇ ਹੋਣਾ।
ਇਹ ਆ ਜੀ ਭੋਰੂ ਦਾਸ ਬਾਬੇ ਦਾ ਡੇਰਾ।
ਦੇਖੋ
ਭੋਰੂ ਦਾਸ ਬਾਬੇ ਦਾ ਡੇਰਾ ਜੀ ਇਹ।
ਇਹ ਬਾਬਾ ਭੋਰੂ ਦਾਸ ਆ, ਠੀਕ ਹੈ, ਇਹ ਬਾਬਾ ਭੋਰੂ ਦਾਸ ਦਾ ਡੇਰਾ।
ਹਾਂਜੀ, ਤੇ ਕਮੈਂਟਾਂ 'ਚ ਨਾਮ ਦੱਸੋ ਜੀ, ਕਮੈਂਟਾਂ 'ਚ ਕਿਵੇਂ ਆ।
ਬਾਬਾ ਭੋਰੂ ਦਾਸ। ਹੁਣ
ਅਸਥਾਨ
ਦੇਖ ਲੈ ਜੀ ਇਧਰੋਂ ਕਿਹੜਾ
ਗਾਇਸ ਸ਼ੂਟ ਸ਼ੁਰੂ ਕਰਨ ਲੱਗਿਆ ਹੁਣ।
ਬਿੱਲੀ ਸੈਂਕ ਵਜਾ ਦੇ।
ਚਲੋ thank you ਯਾਰ ਬਿਲੀ।
ਬਾਬਾ ਭੋਰੂ ਦਾਸ ਜੀ ਅਸਥਾਨ ਗ੍ਰਹਿਣ ਕਰਨ ਲੱਗੇ ਆ।
ਚਲੋ
ਵੱਜ ਗਿਆ ਬਾਏ ਬਾਏ ਸਾਰੇ ਠਾਤੇ।
ਅਸਥਾਨ ਗ੍ਰਹਿਣ ਕਰਨ ਲੱਗੇ ਆ।
ਫੁੱਲ ਫੁੱਲ ਯਾਰ,
ਹੈਂ
ਬਿੱਲੀ ਪੜ੍ਹਿਆ ਲਿਖਿਆ ਬੰਦਾ ਹੈ,
ਫੁੱਲ ਫੁੱਲ ਰੱਖ ਲੋ।
ਹੈ
ਪੜ੍ਹਿਆ ਲਿਖਿਆ ਬੰਦਾ।
ਗੋਲੀ
ਤਿਲਕ ਵਾਲਾ ਚਮਕਦਾ ਤੇਰਾ।
ਆਹ ਦੇਖ ਲਓ ਬਈ, ਮਜ਼ਾਕ ਬਣਾਉਂਦਾ।
ਚੱਲ
ਤਿਲਕ ਚਮਕਦਾ ਹੀ ਆ, ਦੱਸ ਯਾਰ।
ਘਰੇ ਐਂ ਤੁਰ ਜਾਣਾ।
ਬਾਬੇ ਦੇ ਕਾਲਾ ਟਿੱਕਾ ਦੇਖਦਾ, ਦੇਖ ਲਓ,
ਨਾ ਯਾਰ,
ਪੂਰਾ ਦੇਖੋ।
ਦੱਸਦਾ।
ਕਮੈਂਟ ਆ ਦੱਸੋ ਬਈ ਦੇਖਦਾ
ਨਹੀਂ ਦੇਖਦਾ ਹੁਣ।
ਫੇਸ ਪਾਊਡਰ ਲਾ ਕੇ ਵੀਡੀਓ ਤੇ ਕਾਮਯਾਬ ਹੋਣਾ।
ਬਾਬਾ ਤਬਲੀ ਦਾ ਵਜਾ ਦੇ ਮੜੀ ਜੀ।
ਹਾਂ, ਤਬਲੀ ਨਹੀਂ,
ਤਫਲੀ।
ਕੀ ਕਹਿੰਦੇ ਤੇ ਚੱਲ
ਡਫਲੀ ਡਫਲੀ।
ਡਬਲ ਹੀ ਆ।
ਨਹੀਂ ਕਹਿਣਾ ਹੁੰਦਾ ਕੋਈ ਨਾ।
ਗਾਇਸ ਦੱਸੋ, ਡਫਲੀ ਕਹਿੰਦੇ ਆ ਕਿ ਤਪਲੀ?
ਓਏ ਬਾਬਾ, ਮੈਂ ਤਾਂ ਤਬਲੀ ਕਹੂੰ। ਬਾਬਾ ਤਬਲੀ ਵਜਾ। ਵਾਹ ਬਾਬਾ, ਠੀਕ ਆ ਬਾਬਾ।
ਚੱਲ
ਬਾਬਾ ਪਹਿਲਾਂ ਤੇਰਾ ਸੌਰ
ਹੁਣ ਗਾਇਸ
ਬਾਬੇ ਦਾ ਮਾੜਾ ਜਿਹਾ Song ਵੀ ਸੁਣ ਲੈਣਗੇ।
ਸ਼ੂਟ ਤਿਆਰ ਹੋਣ ਲੱਗਿਆ ਹੁਣ, ਚੱਕ ਲਓ।
ਬਾਬਾ ਪਹਿਲਾਂ ਗਾਣਾ ਗਾ ਕੇ ਦਿਖਾ। ਬਾਬੇ ਦਾ ਪਹਿਲਾਂ ਸੌਂਗ ਸੁਣ ਕੇ।
ਪਰਾਂ ਹੋ ਜਾ ਰੋਹਿਤ, ਪਰਾਂ
ਬਾਬਾ ਗਾਣਾ ਕਰ ਇੱਕ, ਖੜ ਜਾ ਬਈ। ਬਾਬਾ ਗਾਣਾ ਕਰ।
ਮੈਂ ਉਹ ਨਾ ਜਾਈ ਮਸਤਾਂ ਦੇ ਵਿਹੜੇ।
ਨਾ ਜਾਈ ਮਸਤਾ
ਹਾਂ, ਕਰ ਕਰ
ਇੱਧਰ ਹੋ ਜਾ ਬਾਬਾ ਜੀ।
ਦੇ ਵੇੜੇ। ਹੁਣ ਤੁਹਾਨੂੰ ਬੈਕ ਕੈਮਰਾ ਕਰਕੇ ਸਾਰਾ ਸ਼ੂਟ ਦਿਖਾਉਂਦੇ ਆ।
ਬੈਕ ਕੈਮਰਾ ਕਰ ਲੈ, ਕਰ ਲਾ ਹੁਣ।
ਕੋਈ ਨਾ ਮਾਰ।
ਆਈ ਬਾ ਆਈ ਕਰ ਚੱਲੀ।
ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਸ਼ੂਟ ਦੀ ਤਿਆਰੀ ਹੋ ਰਹੀ ਹੈ, ਦੇਖੋ।
ਸਹੀ ਹੈ।
ਝੂਮੀ ਜੇ ਚੱਲ ਨਾਲ ਮੜਾ ਬੜਾ ਐ ਜੇ
ਓਏ ਪਹਿਲਾਂ ਤੂੰ ਜੈ ਬਾਬੇ ਭੋਰੂ ਦਾ।
ਪਹਿਲਾਂ ਦੱਸੋ ਮੋਹਿਤ ਦਾ ਗਾਣਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟ 'ਚ ਜ਼ਰੂਰ ਦੱਸਿਓ।
ਮਾਰੂ ਦਾ ਨਹੀਂ।
ਆਹੋ।
ਤਾਲੀ ਦਾ ਧਿਆਨ ਰੱਖਿਆ ਕਰ ਬੇਇੱਜ਼ਤੀ ਨਾ।
ਓਕੇ
ਭੋਰੂ ਦਾ ਬਾਬਾ ਜੀ ਦਾ ਗਾਣਾ ਕਿਵੇਂ ਲੱਗਿਆ, ਕਮੈਂਟ 'ਚ ਜ਼ਰੂਰ ਦੱਸਿਓ।
ਰੈਡੀ?
ਹੱਸਣਾ ਨਹੀਂ।
ਕੀ ਹਾਲ ਆ ਬਾਈ?
ਆਏ ਫਿਰ ਕਰੋ।
ਉਹ ਪੜ੍ਹਿਆ ਲਿਖਿਆ ਬੰਦਾ ਦੱਸ ਦੋ ਗਾਇਸ, ਤੁਹਾਨੂੰ ਪੜ੍ਹਿਆ ਲਿਖਿਆ ਬੰਦਾ ਦੱਸਦਾ ਉਹ ਕਿਸੇ ਪਾਸੋਂ?
ਇਹ ਚੱਕ ਲਿਆ ਉਹਨਾਂ ਦੀ।
ਦੱਸੋ ਆ ਲੱਗਦਾ ਪੜ੍ਹਿਆ ਲਿਖਿਆ?
ਨਹੀਂ ਨਹੀਂ, ਪਤਾ ਤੂੰ ਕਰਨਾ ਕੀ ਹੈ?
ਸੋਨਾ ਮੁੰਡਾ।
ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਚਾਚਾ ਜੀ।
ਓ
ਆਏ ਕਰਨਾ।
ਐਂਡ ਤੇ ਐਂ ਕਰਦੇ ਚੰਗਾ, ਐਂਡ ਤੇ ਐਂ ਕਰਦੇ, ਐਂਡ ਤੇ ਡਰ।
ਠੀਕ ਹੈ, ਹਾਂ
ਨਾ ਬੜਾ ਘੈਂਟ ਰੱਖਿਆ ਭੋਰੂ ਦਾਸ ਬਾਬਾ, ਨਾ ਬੜਾ ਘੈਂਟ ਆ।
ਠੀਕ ਆ।
Shoot action.
ਨਾ ਰੋਹਿਤ ਬੋਲਣਾ,
ਜਾ ਯਾਰ,
ਉਹ ਵਾਲੀ ਗੱਲ ਤੇ ਹੱਥ ਆਉਂਦਾ।
ਕਿਹੜੀ ਦੇ
ਓ
ਹੱਸਣਾ ਨਹੀਂ, ਸੀਰੀਅਸ।
ਸੀਰੀਅਸ ਕੇ ਸੀਰੀਅਸ ਲਿਆ ਜਾਏਗਾ।
ਸਟਾਰਟ।
ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਓ ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਬਹੁਤ ਹੀ ਸੋਹਣਾ।
ਚੱਲ ਆ ਜਾ ਤੇਰਾ।
ਚੱਲ
ਹੁਣ ਮੈਂ ਉਧਰ
ਹੁਣ ਪੜ੍ਹੇ ਲਿਖੇ ਬੰਦੇ ਦਾ ਸ਼ੋਟ ਤਿਆਰ।
ਭੱਜਦਾ ਜੇ ਤਾਂ ਨਹੀਂ ਮਾੜਾ ਮਾੜਾ ਮੈਂ।
ਮੈਂ ਦਿਖਾਈ ਹੁੰਦਾ ਬਾਬੇ ਨੂੰ ਬਈ ਨਾਲ ਆ ਜਾ ਤੂੰ।
ਇੱਕ ਮਿੰਟ, ਇਹ ਤਾਂ ਪੌੜੀਆਂ ਦੇ ਸੋਟ ਚੱਕ ਲੈਣ ਦੇ ਮੈਨੂੰ, ਪੌੜੀਆਂ ਦਾ ਚੱਕ ਲੈਣ ਦੇ।
ਬਈ ਸ਼ੂਟ ਚੱਲ ਰਿਹਾ
ਪੌਦੇ ਹੁੰਦੇ ਨੇ ਹੁਣ।
ਹੁਣ ਰੋਹਿਤ ਦਾ ਸ਼ੋਟ ਚੱਲ ਰਿਹਾ।
ਬਹੁਤ ਵਧੀਆ।
ਦੇਖੋ ਹੁਣ ਰੋਹਿਤ ਪਹਿਲੇ ਪਹਿਲੇ ਚ ਹੀ ਚੱਕਦਾ ਕਹਿੰਦਾ।
ਜੇ ਕਿਸੇ ਨੂੰ ਦੁੱਖ ਤਕਲੀਫ ਆ, ਸਾਡੇ ਡੇਰੇ ਚ ਆਓ ਤੇ ਦੁੱਖ ਤਕਲੀਫ ਬਾਬੇ ਸਾਰੇ ਦੂਰ ਕਰ ਦੇਣਗੇ।
ਰੋਹਿਤ ਦਾ ਸ਼ੋਟ। ਹਾਂਜੀ,
ਤੇ ਕਮੈਂਟ ਕਰਦਿਆ ਕਰੋ ਵਧੀਆ ਵਧੀਆ।
ਤਾਂ ਕੋਈ ਨਾ ਬਾਬਾ, ਭੋਰਨ ਲੱਗੀ ਆ, ਕੋਈ ਨਾ। ਉਹ ਬਿੱਲੀ ਦਾ ਸ਼ੋਟ ਚੱਲ ਰਿਹਾ ਗਾਇਸ। ਚਾਚਾ ਦੱਸ ਰਿਹਾ ਬਿੱਲੀ ਦੇ ਤਾਂ ਵੀ ਕੋਈ ਪੱਲੇ ਨਹੀਂ ਪੈਂਦਾ। ਰੋਹਿਤ
ਸੋ ਗਾਇਸ, ਡਿਸਕਸ ਚੱਲ ਰਹੀ ਆ, ਬਹੁਤ ਵਧੀਆ ਸ਼ੂਟ ਹੋ ਰਿਹਾ ਤੇ ਪਹਿਲਾਂ ਵਾਲੀ ਵੀਡੀਓ ਵਾਂਗੂ ਉਸ ਤੋਂ ਵੀ ਜ਼ਿਆਦਾ ਪਿਆਰ ਦੇਣਾ ਆਹ ਵਲੌਗ ਨੂੰ।
ਰੋਹਿਤ ਮੜਾ ਹੱਸ ਪੈਂਦਾ, ਦੇਖੀ ਹੱਸੂਗਾ ਦੇਖੀ।
ਜੈ ਬਾਬਾ ਪੂਰੂ ਦਾਸ ਦੀ।
ਉਹ ਇੱਧਰ ਝਾਕ ਲਾ ਰੋਹਿਤ ਸਾਡੇ ਲਈ ਯਾਰ।
ਸੋ ਗਾਇਸ, ਹਰ ਵਾਰੀ
ਇਹਦੇ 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 ਹਰ ਵਾਰੀ ਇਹਦੇ ਸ਼ੋਟ ਚ ਹੀ ਹੁੰਦਾ।
ਇਹਦੇ ਸ਼ਾਰਟ ਚ ਹੀ ਹੁੰਦਾ। ਇਹਦੇ ਤੋਂ ਕੋਈ ਕੰਮ ਨਹੀਂ ਹੁੰਦਾ, ਨਿਕੰਮਾ। ਇਹਨੂੰ ਕਹਿ ਦੋ ਨਾ, ਵੀ ਆਹ ਕੰਮ ਜਾਇਆ ਜੋ ਕਿ ਕੰਮ ਭੇਜੋ, ਤਾਂ ਇਹ ਜਾ ਵੜਿਆ ਤਾਂ ਕਹਿ ਦਿਓ।
ਕੌਣ ਨਹੀਂ ਕਰਦਾ। ਚੱਲ ਕੋਈ ਨਾ, ਜਵਾਕ ਨਾ ਬੋਲੇ।
ਜੈ ਬਾਬਾ ਪੂਰੂ ਦਾਸ ਦੀ।
ਜੈ ਹੋ।
ਜੈ ਹੋ, ਜੈ ਹੋ, ਜੈ ਹੋ।
ਮਜ਼ਾ ਛੋੜ ਚੱਕਾ ਕਹਿੰਦਾ ਮਸਾਂ।
ਦੇਖੋ ਭਾਈ, ਬਈ ਮਹਿੰਗੇ ਬੰਦੇ ਤੁਸੀਂ ਦੱਸੋ ਬਈ, ਮਸਾ ਚੱਕਿਆਂ ਤੇ ਨੇ ਛੋਟ ਮਹਿੰਗੇ ਬੰਦੇ ਨੇ।
ਆ ਮਹਿੰਗਾ ਬੰਦਾ।
ਚੱਲ ਓਏ ਪਰਾਂ ਹੋ ਜਾ।
ਆਏ ਨੀ ਮੈਂ ਵੀ ਬੰਦਾ
ਹੁਣ ਬਾਬਾ ਭੋਰੂ ਦਾ ਤਾਂ ਚੱਲੂ ਹੁਣ।
ਮੈਂ ਕੀ ਕਹਿਣਾ ਏ?
ਹੁਣ ਤੂੰ ਐ ਐ
ਬਈ ਪੜ੍ਹਾਈ ਲਿਖਾਈ ਵਾਲੇ ਬੰਦੇ ਕੋਲ ਪੈਨ ਪਹਿਲੇ ਹਮੇਸ਼ਾ ਹੀ ਹੁੰਦੇ ਕੋਲੇ,
ਆਏ ਜੋ
ਨਹੀਂ ਨਹੀਂ, ਅੱਖ ਇੱਕ ਖੋਲਣੀ ਹੈ,
आपने तो कभी देखा नहीं होगा।
ਆਏ
ਐ ਅੱਖ, ਐ ਅੱਖ ਨੀਚੇ ਐ ਹੋ ਜਾਣੀ,
ਆਹੋ ਖੋਲ ਕੇ ਫਿਰ ਆਏ
ਐ ਪੰਦਾ ਨਾ, ਐ ਹੋ ਜਾਣੀ।
ਜਿਵੇਂ ਸੁਨੇਰੀ ਜੇ ਦੁਖੇ ਆ।
ਠੀਕ ਹੈ।
ਕਿਹਦੇ ਚੱਪਲਾਂ ਪੈਣ ਵਾਲੀਆਂ?
ਬਈ ਦੱਸੋ, ਇਹਦੇ ਚੱਪਲਾਂ ਪੈਣ ਵਾਲੀਆਂ ਕਿ ਨਹੀਂ?
ਗਾਇਸ ਦੱਸੋ, ਇਹਦਾ ਮੂੰਹ ਕੁੱਟਣ ਵਾਲਾ ਕਿ ਮੇਰਾ? ਕਮੈਂਟ 'ਚ ਜ਼ਰੂਰ ਦੱਸੋ।
ਗਾਈ ਦੇਖ ਲਓ, ਇਹ ਕੈਮਰਾ ਇਹ ਲੈ ਕੇ ਕਦੇ ਉਧਰ ਤੁਰਿਆ ਫਿਰਦਾ, ਉਧਰ ਤੁਰਿਆ ਫਿਰਦਾ।
ਜਾ ਯਾਰ।
ਸਾਨੂੰ ਦੱਸੋ ਵੀ ਅਸੀਂ ਮਿਹਨਤ ਕਰਦੇ ਹਾਂ ਕਿ ਨਹੀਂ? ਇਹਦੇ ਚੱਪਲਾਂ ਇਹਦੇ ਪੈਣ ਵਾਲੀਆਂ ਬਸ।
ਹੁਣ ਬਲੌਗ ਆਈ ਬਣੂ, ਹੁਣ ਬਾਬਾ ਬਣਿਆ ਰਹਿ ਤੂੰ, ਬੈਠਾ ਰਹਿ ਤੇ ਡਬਲੀ ਡੁਬਲੀ ਨਹੀਂ ਗੱਲ ਕਰ, ਤੂੰ ਬਾਬਾ ਦੱਸਤੀ ਤੈਨੂੰ ਮੈਂ।
ਡਫਲੀ ਮਾਰੂੰਗਾ। ਬਾਬਿਆਂ ਨੇ ਸ਼ਰਾਬ ਦੇ ਦੇਣਾ ਤੈਨੂੰ।
ਸ਼ਰਾਬ ਜਿਹੜਾ ਮਰਜ਼ੀ ਕੋ ਤੇਰੇ, ਸਾਨੂੰ ਨੀ ਕੁਛ ਹੁੰਦਾ। ਹੁਣ ਬਿੱਲੀ ਦਾ ਸ਼ੋਰ ਚੱਲ ਰਿਹਾ ਯਾਰ, ਭੋਰੂ ਦਾ ਬਾਬਾ ਐਵੇਂ ਲੜੀ ਜਾਂਦਾ।
ਇਧਰ ਜਾ।
ਉਹੀ ਕੱਲਾ ਹੀ ਬੋਲ, ਕੱਲਾ ਹੀ ਬੋਲੀ ਜਾਂਦਾ।
ਥੋੜੇ ਥੱਲੇ। ਓਏ
ਉਹ ਵੇਲੋ ਕੱਲਾ ਹੀ ਬੋਲੀ ਜਾਂਦਾ ਉੱਥੇ ਬੈਠਾ।
ਓਏ ਯਾਰ, ਕਾਹ ਤੋਂ ਯਾਰ।
ਲੈ ਕੀ ਹੋ ਗਿਆ ਤੈਨੂੰ?
ਕਲੀਅਰ।
ਮੱਥੇ ਤੇ।
ਐਕਸ਼ਨ ਜੇ ਮਾਰਦਾ।
ਥੋੜਾ ਜਿਹਾ ਥੱਲੇ। ਅੱਖ ਤੇ ਜਾ, ਨੱਕ ਤੇ,
ਨੱਕ ਤੇ ਹੀ
ਮੂੰਹ ਤੇ।
ਆ ਗਿਆ।
ਥੋੜੇ ਮੂੰਹ ਥੱਲੇ ਕਰ, ਮੂੰਹ ਥੱਲੇ ਕਰ ਆਪਦਾ ਫੇਸ। ਹਾਂ, ਚਿਹਰਾ ਫੇਸ ਹੋਰ ਥੱਲੇ ਲਿਆ।
ਉਹ ਰੋਹਿਤ ਦਾ ਸ਼ੋਰ ਚੱਲ ਰਿਹਾ।
ਹੁਣ ਚੱਲ। ਹਾਂ,
ਕੀ ਹੋ ਗਿਆ ਤੈਨੂੰ ਬਾਬਾ?
ਡੋਲੀ ਵਾਲੀ ਕਾਰ ਮੂਹਰੇ ਲੋਈ ਜਾਂਦਾ ਵੇ,
ਲੈ ਲੈ
ਮੇਰੇ ਵਿਆਹ ਦੀ ਮੂਵੀ ਚ।
ਲੈ, ਕੀ ਹੋ ਗਿਆ ਤੈਨੂੰ?
ਪਾਸੇ ਕਰ ਲਾ, ਚਪੇੜੇ ਵੀ ਖਾਊਂ, ਚਪੇੜੇ ਖਾਊਂ ਗਿਆ ਮੈਂ,
ਫੇਰ ਕਿਵੇਂ ਕਿਵੇਂ ਕੀ ਕਿਹਾ ਸੀ
ਚਪੇੜੇ ਲਾਊਂ
ਪਹਿਲਾਂ? ਕੀ ਖਾਉਂ ਕਿਹਾ ਸੀ ਤੂੰ?
ਬਈ।
ਖਾਣਾ ਖਾਣ ਵਾਲਾ ਹੀ ਆ ਮੈਂ
ਦੇਖ ਲੈ ਬਾਬਾ ਮਿੱਤਰ, ਬਾਬੇ ਨੂੰ ਬੋਲਦਾ ਐ, ਕਿਸੇ ਗਰੀਬ ਇਨਸਾਨ ਨੂੰ, ਭਲੇ ਇਨਸਾਨ ਨੂੰ ਨਹੀਂ ਬੋਲਣਾ ਚਾਹੀਦਾ।
ਬਾਬਾ। ਫੇਰ ਬਾਬਾ ਬਣਦਾ ਚੁੱਪ ਹੋ ਕੇ ਰਹਿ ਆਪਦਾ।
ਇਹਨੂੰ ਚੁੱਪ ਕਰਾ ਲਓ ਯਾਰ ਆ ਕੇ। ਅਰੇ ਸਾਲਾ ਪੈਂਦਾ ਕਿ ਨਹੀਂ ਕਸੀ ਸ਼ਰਾਬ ਦਾ ਭੁਲੇਖਾ?
ਗਾਇਸ
ਹੁਣ ਭੱਜ ਗਿਆ,
ਗਾਇਸ, ਮੁੱਛਾਂ ਆਈਆਂ ਨੀ ਬਾਬੇ ਦੇ, ਐਵੇਂ ਬਾਹਲਾ ਬਣਦਾ।
ਹੁਣ ਭੱਜ ਗਿਆ। ਨਹੀਂ ਹੁਣ ਬਈ ਕਸੀ ਸ਼ਰਾਬ ਦਾ ਭੁਲੇਖਾ ਪੈਂਦਾ ਨਾ,
ਅਸੀਂ ਰੱਬ ਕਹੀ ਹੁੰਦੀ ਜਾ ਯਾਰ, ਬਾਹਲਾ ਬਣ
ਕਸੀ ਸ਼ਰਾਬ ਜਿਹੇ ਜਿਹੀਆਂ ਤੁਸੀਂ ਪਾਉਂਦੇ ਆ। ਬਾਬਿਆਂ ਦੇ ਪਤਾ ਲੀੜੇ ਪਾਏ ਆ, ਇੱਧਰ ਦਿਖਾ ਤੂੰ ਕੀ ਕਹਿਣੀ, ਐਕਸ਼ਨ ਕਹਿ ਚੰਗਾ।
ਬੇਇੱਜ਼ਤੀ ਨਾ ਕਰ, ਬੇਇੱਜ਼ਤੀ ਕਰਦਾ ਯਾਰ। ਬਹੁਤ ਹੀ ਵਧੀਆ ਬਲੌਗ ਬਣਾ ਰਿਹਾ ਤੇ
ਚੁੱਪ ਓਏ,
ਰੌਲਾ ਬਹੁਤ ਪੈਣ ਲੱਗਾ ਤਾਂ ਮੜੀ ਸਾਨੂੰ ਹੁੰਦੀ ਮੜੀ ਦਿੱਕਤ ਆਈ।
ਮੈਂ ਵੜ ਦੇਣਾ ਉਹਨਾਂ ਨੂੰ।
ਉਹ ਬਾਬਾ ਗੁੱਸੇ ਨਹੀਂ ਹੋਣਾ, ਕੋਈ ਨਾ।
ਬਾਬੇ ਨੂੰ ਕਿ ਸ਼ਰਾਬ ਦੇ ਕੇ ਆ ਜਿਹੜੇ ਜਿਹੜੇ ਤੇ ਬੋਲਦੇ ਆ।
ਆ ਬਾਬਾ ਪਖੰਡੀ ਹੈ ਤਾਂ, ਪਖੰਡੀ ਬਾਬਾ, ਪਖੰਡ
ਏ ਬਾਬਾ,
ਬਾਬਾ ਗੰਡੀ ਬਾਬਾ।
ਬਾਬੇ ਦੀ ਖੁੰਡਾ,
ਪਖੰਡ। ਹੋਰ ਕੀ ਤੂੰ ਕਰਦਾ? ਪਖੰਡ ਹੀ ਕਰਦਾ।
ਬਾਬੇ ਦਾ ਖੁੰਡਾ ਦੇਖੋ ਕਿੱਥੇ ਆ।
ਹੋਰ ਦੱਸ ਤੂੰ ਕੀ ਕਰਦਾ? ਕਰਦਾ ਕੁਛ?
ਮੇਰੇ ਡੇਰੇ ਜਾ ਕੇ ਗਲਤ ਨਾ ਬੋਲੋ,
ਲੈ ਡੇਰੇ ਜਾ ਕੇ
ਖੁੰਡਾ ਤਾਂ ਦੀਂਦਾ ਨਹੀਂ ਬਾਬਾ ਤੇਰੇ ਹੱਥ 'ਚ।
ਜਿਆਦਾ ਹੀ ਡਫਲੀ ਆ ਮੇਰੇ ਕੋਲ,
ਇਸ ਮਸਾ ਰੋਹਿਤ ਦਾ ਹੁਣ ਚੱਕਿਆ ਗਿਆ ਛੋਟ। ਤੂੰ ਤਾਂ ਅੱਕ ਗਿਆ ਹੋਵੇਂਗਾ।
ਨਹੀਂ ਆਇਆ।
ਹੈ
ਇੰਨੀ ਸ਼ਕਤੀ ਆ ਬਾਬੇ ਚ, ਨੌਵੀਂ ਚੋਂ B.A ਕਰਾਤੀ ਦੇਖ ਲੈ।
ਆਇਆ
ਹੁਣ ਨੀ ਅੜੀ ਗਗਨ ਗੱਲ ਕਹਿਣਾ, ਹੁਣ ਮੈਂ ਬਾਬਾ
ਬਾਬਾ, ਤੈਨੂੰ ਗਗਨ ਗੱਲ ਕਹਿੰਦੇ।
ਆਪਣੀ ਪੂਰੀ ਚੜਾਈ ਆ।
ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਵੀਡੀਓ ਬਣ ਚੁੱਕੀ ਆਪਣੀ, ਠੀਕ ਹੈ। ਤੇ ਆਪਣੀ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ, ਜਲਦੀ ਵੀਡੀਓ ਆ ਜਾਊਗੀ। ਤੇ ਬਲੌਗ ਵੀ ਆ, ਆਪਾਂ ਹੋਰ ਪਾਈ ਜਾਵਾਂਗੇ ਬਲੌਗ ਆਪਣੇ। ਤੇ ਆਪਾਂ ਪਬਲਿਕ ਰਿਐਕਸ਼ਨ ਦੇਖਦੇ ਹਾਂ ਜਾ ਕੇ, ਮੋਹਿਤ ਚੱਲਿਆ ਬਾਬਾ ਬਣ ਕੇ, ਤੇ ਦੇਖਦੇ ਹਾਂ ਕੀ ਆ ਉਹਨਾਂ ਦਾ ਐਕਸਪ੍ਰੈਸ਼ਨ। ਆਜੋ, ਤੂੰ ਕਰ ਲਾ ਬਾਬੇ ਤੇ। ਹਾਂਜੀ,
ਲਾਈਵ ਦਾ ਨਾਮ ਕੀ ਹੈ? ਓਏ
ਆ ਜਾ।
ਸਾਰੇ ਦੇਖਿਆ ਬਾਬੇ ਵੱਲ ਨੂੰ ਤੁਰੇ ਹੁੰਦੇ ਆ। ਇੰਨੀ ਚੜਾਈ ਕਰ।
ਉਹਨਾਂ ਦੇ ਐਕਸਪ੍ਰੈਸ਼ਨ ਬਤਾ ਦੇ ਬਾਬੇ।
ਮੋਹਿਤ ਵੀਡੀਓ ਬਣਾ ਲੈ। ਬੰਦੀ ਚਾਰ ਚੱਲ ਗਏ।
ਬੈਠ।
ਮੈਨੂੰ ਆਈ ਬਣਾ ਬਣਾ ਹੁਣ ਸਟਾਰਟ। ਲੈ ਸ਼ੋਰਾ ਕਿੱਧਰ ਗਿਆ? ਓਏ,
ਭੈਣ ਤੋਂ ਬਾਦਸ਼ਾਹੀ ਆਈ ਜਾਂਦੀ ਆ।
ਬਸ ਅਗਲੇ ਸਾਲ ਤੁਸੀਂ ਮੇਰੀ ਬਰਸੀ ਦੇਖੋਗੇ।
ਓ ਵੈਲ ਡਨ।
ਆ ਫੜ।
ਘਰੇ ਜਾ ਕੇ ਹੁਣ ਤਾਂ ਤੂੰ ਮਾਰਾਂਗੇ ਇਹਨਾਂ ਦੀ।
ਤਿਆਰ ਹੋਣਾ ਇਹਨੇ ਕੀ ਹੁਣ ਕਰਨਾ।
ਕਿਵੇਂ ਲੱਗੇ ਪਬਲਿਕ ਦੀ ਰਿਐਕਸ਼ਨ? ਤੇ ਆਪਾਂ ਅਗਲਾ ਵਲੌਗ ਵੀ ਬਣਾਵਾਂਗੇ, ਨਾਲ ਫਨੀ ਵੀਡੀਓ ਬਣਾਵਾਂਗੇ, ਹਨਾ।
ਤੇ ਅੱਜ ਦਾ ਬਲੌਗ ਸਾਡਾ ਇੱਥੇ ਹੀ ਖਤਮ।
ਤੇ ਆਪਣਾ ਵਲੌਗ ਖਤਮ ਹੁੰਦਾ, ਠੀਕ ਆ। ਤੇ ਮਿਲਦੇ ਆਪਾਂ ਤੁਹਾਨੂੰ ਅਗਲੇ ਵਲੌਗ 'ਚ। ਆਪਣੇ ਚੈਨਲ ਨੂੰ ਲਾਈਕ, ਕਮੈਂਟ,
ਕਮੈਂਟਾਂ 'ਚ
ਲਾਈਕ, ਸ਼ੇਅਰ, ਕਮੈਂਟ ਜ਼ਰੂਰ
ਸ਼ੇਅਰ।
ਜ਼ਰੂਰ ਦੱਸਿਓ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿੱਦਾਂ ਦਾ
ਕਰੋ ਤੇ ਸਬਸਕ੍ਰਾਈਬ ਵੀ ਕਰੋ ਚੈਨਲ ਨੂੰ।
ਬਾਬਾ ਲੁੱਕ ਦੱਸ ਦੇ ਕਿਵੇਂ ਆ, ਠੀਕ ਹੈ।
ਬਲੌਗ ਬਣਿਆ।
Okay, thank you.
Clutch.